ਦੇਖੋ ਬਈ, ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾ ਸਕਦੇ ਹਾਂ। ਨਵਾਂ ਹੀ ਪਿਆ ਬਈ, ਅੱਗ ਵਰਗਾ ਟਰੈਕਟਰ ਪਿਆ। ਦੇਖੋ ਜਮਾ ਕਿੰਨੇ ਨਵੇਂ ਨਵੇਂ ਟਰੈਕਟਰ ਪਹੁੰਚਦੇ ਨੇ ਬਈ ਬਰਨਾਲਾ ਮੰਡੀ ਤੇ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਬਈ ਇੱਕ ਸੋਨਾਲੀਕਾ ਖੜਾ ਗਾ, ਦੇਖ ਸਕਦੇ ਹੋ ਤੁਸੀਂ। ਦੋ ਹਜ਼ਾਰ ਮਾਡਲ ਆ ਬਈ, ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਪਾਇਆ ਹੋਇਆ ਬਾਈ ਬਾਈ ਦਾ, ਦੇਖ ਸਕਦੇ ਹੋ। ਤੇ ਨਾਲ ਹੀ ਬਾਈ ਖੜਾ ਇੱਕ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਤੁਸੀਂ। ਨਵਾਂ ਹੀ ਇਹ ਪਿਆ ਬਈ ਜਮਾ, ਟਾਇਰ ਟੂਰ ਦੇਖ ਸਕਦੇ ਹੋ ਜਮਾ ਘੈਂਟ ਗੱਲਬਾਤ ਆ ਬਈ। ਪੰਦਰਾਂ ਮਾਡਲ ਆ ਬਈ, ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ ਬਈ, ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਈ, ਦੇਖ ਸਕਦੇ ਹੋ ਤੁਸੀਂ। ਦੇਖੋ ਬਈ, ਤੁਹਾਨੂੰ ਇੱਕ ਟਰੈਕਟਰ ਹੋਰ ਦਿਖਾਉਣਾ ਇੱਧਰ, ਨੌਂ ਸੌ ਤਰੇਹਠ ਪੰਜ ਸਟਾਰਾਂ, ਚੈੱਕ ਕਰ ਸਕਦੇ ਹੋ ਬਈ ਤੁਸੀਂ। ਟਾਇਰ ਟੂਰ ਕੰਡੀਸ਼ਨ ਚੈੱਕ ਕਰੋ ਬਈ, ਗੇਅਰ ਗੂਰ। ਉੱਨੀ ਮਾਡਲ ਆ ਬਈ, ਛੇ ਲੱਖ ਪੱਚੀ ਹਜ਼ਾਰ ਰੁਪਏ ਰੇਟ ਪਾਇਆ ਹੋਇਆ ਬਈ ਬਾਈ ਦਾ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਤੇ ਨਾਲ ਹੀ ਆ ਗਿਆ ਬਈ ਅੱਠ ਸੌ ਪਚਵੰਜਾ ਇੱਕ ਹੋਰ, ਚੈੱਕ ਕਰ ਸਕਦੇ ਹੋ ਤੁਸੀਂ। ਟਾਇਰ ਟੂਰ ਕੰਡੀਸ਼ਨ ਚੈੱਕ ਕਰਦੇ ਟਾਇਰਾਂ ਦੀ, ਗੇਅਰ ਗੂਰ ਬਈ, ਸੀਟ ਸੂਟ ਦੇਖ ਸਕਦੇ ਹੋ ਤੁਸੀਂ। ਗਿਆਰਾਂ ਮਾਡਲ ਆ ਬਈ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਪਾਇਆ ਹੋਇਆ ਬਾਈ ਬਾਈ ਦਾ, ਦੇਖ ਸਕਦੇ ਹੋ ਤੁਸੀਂ। ਦੇਖੋ ਬਈ, ਟਾਇਰ ਟੂਰ ਚੈੱਕ ਕਰੋ ਬਈ। ਤੇ ਨਾਲ ਹੀ ਅੱਠ ਸੌ ਪਚਵੰਜਾ ਹੋਰ ਆ ਗਿਆ ਬਈ ਬਾਈਆਂ ਦਾ, ਦੇਖ ਸਕਦੇ ਹੋ ਤੁਸੀਂ। ਅੱਠ ਮਾਡਲ ਆ ਬਈ, ਤਿੰਨ ਲੱਖ ਸੱਠ ਹਜ਼ਾਰ ਰੁਪਈਆ ਰੇਟ ਪਾਇਆ ਹੋਇਆ ਬਈ, ਦੇਖ ਸਕਦੇ ਹੋ। ਤੇ ਨਾਲ ਹੀ ਬਈ ਆ ਗਿਆ ਅਰਜਨ, ਚੌਦਾਂ ਮਾਡਲ ਆ ਬਈ, ਚਾਰ ਪਚੱਤਰ ਰੇਟ ਲਿਖਿਆ ਬਾਈ ਦਾ ਬਈ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਈ, ਦੇਖ ਸਕਦੇ। ਦੇਖੋ ਬਈ, ਇੱਕ ਅਰਜਨ ਆ ਬਈ, ਤਿੰਨ ਸਵਰਾਜ ਖੜੇ ਨੇ ਬਾਈ ਕੋਲੇ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਆ ਗਿਆ ਸੋਨਾਲੀਕਾ ਟਰੈਕਟਰ, ਦੇਖ ਸਕਦੇ ਹੋ ਤੁਸੀਂ।
ਇਹਦਾ ਰੇਟ ਰੂਟ ਬਾਈ ਪਾਇਆ ਨਹੀਂ ਹੋਇਆ? ਕੀ ਰੇਟ ਆ ਬਈ ਆਹ ਟਰੈਕਟਰ ਦਾ? ਦੋ ਲੱਖ ਪੈਂਤੀ ਜੀ। ਮਾਡਲ ਕਿੰਨਾ ਬਾਈ? ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਪਿਆ ਬਾਈ। ਦੋ ਹਜ਼ਾਰ ਇੱਕ ਮਾਡਲ ਆ ਬਾਈ, ਦੇਖ ਸਕਦੇ ਹੋ ਤੁਸੀਂ ਟਾਇਰ ਟੂਰ। ਨਾਲ ਹੀ ਆ ਗਿਆ ਬਈ ਫਾਰਮ ਟਰੱਕ, ਦੇਖ ਸਕਦੇ ਹੋ ਤੁਸੀਂ। ਇਹ ਕਿੰਨਾ ਮਾਡਲ ਆ ਬਾਈ?
ਦੋ ਹਜ਼ਾਰ।
ਦੋ ਹਜ਼ਾਰ ਮਾਡਲ ਆ। ਰੇਟ ਬਾਈ?
ਰੇਟ ਦੋ ਲੱਖ ਇੱਕ ਅੱਸੀ ਦਾ ਦੇਣਾ।
ਰੇਟ ਦੋ ਲੱਖ ਮੰਗਦਾ ਬਾਈ, ਕਹਿੰਦਾ ਬਾਈ ਮੌਕੇ ਤੇ ਮਾੜਾ ਮੋਟਾ ਕਰ ਲਾਂਗੇ ਕਹਿੰਦਾ। ਦੇਖ ਸਕਦੇ ਹੋ ਤੁਸੀਂ। ਕਿਹੜਾ ਪਿੰਡ ਆ ਬਾਈ?
ਹੋਰ ਜਮਾਨ।
ਕੋਈ ਮੋਬਾਈਲ ਨੰਬਰ ਬਾਈ ਆਪਣਾ?
ਸਤਾਸੀ ਦੋ ਸੌ ਅਠੱਤਰ।
ਸਤਾਸੀ ਦੋ ਸੌ ਅਠੱਤਰ।
ਚੁਰਾਨਵੇਂ ਤਿੰਨ ਸੌ ਬਾਨਵੇਂ।
ਚੁਰਾਨਵੇਂ ਤਿੰਨ ਸੌ ਬਾਨਵੇਂ ਆਹ ਨੰਬਰ ਆ ਬਾਈ। ਬਾਈ ਦਾ ਟਰੈਕਟਰ ਵੱਖਰਾ ਹੀ ਖੜਾ, ਇੱਕ ਅਲੱਗ ਹੀ ਆ ਇਹਨਾਂ ਨਾਲੋਂ। ਤੇ ਨਾਲ ਹੀ ਬਈ ਇੱਕ ਸੌ ਪਚਵੰਜਾ ਇੱਕ ਹੋਰ ਖੜਾ, ਦੇਖ ਸਕਦੇ ਹੋ ਤੁਸੀਂ। ਇਹ ਇਹ ਦੋ ਹਜ਼ਾਰ ਮਾਡਲ ਆ ਬਾਈ ਕਹਿੰਦਾ।
ਦੋ ਹਜ਼ਾਰ ਮਾਡਲ।
ਮੁੱਲ ਕੀ ਆ ਬਾਈ ਇਹਦਾ?
ਬਾ ਜਿਹੜੇ ਦੇਣੇਗਾ ਲੈ ਲਾਂਗੇ, ਕੋਈ ਯਾਰ ਸਹੀ ਦੱਸ ਰਿਹਾ ਆਪੇ, ਹੋਰ ਦੱਸ।
ਠੀਕ ਹੈ, ਠੀਕ ਹੈ।
ਹਾਂ, ਇਹ ਜੀ ਗੱਲ ਪਰ ਸਹੀ ਮੁੱਲ ਲਾਵੇ ਸਾਡੇ ਜੋਗਾ ਵਰਗੀਆਂ ਤੂੰ ਵੀ, ਪਰ ਆਹ ਨਾ ਕਰੀ ਵੀ ਮੇਰਾ ਵੀ ਗੱਲ ਕੁੱਤੇ ਆਪਦਾ ਬਾਹਲਾ ਫਾਇਦਾ ਕਰਿਆ ਉਹਦਾ ਕਰੀ ਨਾ ਮੇਰਾ ਉਹ ਛੱਡਾ ਸਾਨੂੰ ਪਤਾ ਲੱਗ ਜੂ ਵੀ ਕਿੰਨਾ ਕੁ ਹੈਗਾ ਬੰਦੇ ਦਾ।
ਬਾਬੇ ਨੂੰ ਸਮਝਾ ਦੇ ਮਾੜਾ ਜਿਹਾ। ਦੇਖ ਸਕਦੇ ਆ ਬਈ ਟਾਇਰ ਟੂਰ ਇੱਕ ਕਰ ਸਕਦੇ ਹੋ ਤੁਸੀਂ।
ਲੱਖ ਕੇ ਲਾਈ ਪਰ ਸਾਨੂੰ ਥੋੜਾ ਜਿਹਾ ਵੀ ਬਾਬਾ ਇਸ ਤੋਂ ਵੱਧ ਨਹੀਂ ਦੇਖਣਾ ਚਾਹੇ ਦੇ ਚਾਹੇ ਐ ਦਿਖਾ ਦੇ।
ਬਾਈ ਦਾ ਕੰਟੈਕਟ ਨੰਬਰ ਪਾਉਣੇ ਆ ਬਾਈ ਆਪਾਂ, ਆ ਜਾਂਗੇ ਬਾਈ ਨੂੰ। ਬੋਲੀ ਬਾਈ ਨੰਬਰ।
ਨੜਿਨਵੇਂ ਇੱਕ ਬਵੰਜਾ।
ਨੜਿਨਵੇਂ ਇੱਕ ਸੌ ਬਵੰਜਾ ਪਚੱਤਰ ਜਿ ਪਚੱਤਰ ਤਿੰਨ ਇਕੱਤੀ ਆਹ ਨੰਬਰ ਆ ਬਾਈ ਬਾਈ ਦਾ।
ਪਝੱਤਰ। ਤਿੰਨ ਇਕੱਤੀ।
ਬਾਈ ਕੋਲੇ ਛੇ ਸੱਤ ਟਰੈਕਟਰ ਖੜੇ ਨੇ, ਹਰ ਤਰ੍ਹਾਂ ਦਾ ਟਰੈਕਟਰ ਮਿਲ ਜਾਂਦਾ ਬਾਈ ਕੋਲੇ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ। ਦੇਖੋ ਬਾਈ, ਦੇਖ ਸਕਦੇ ਹੋ ਤੁਸੀਂ ਟਰੈਕਟਰ, ਕਈ ਟਰੈਕਟਰ। ਕਿਹੜਾ ਪਿੰਡ ਆ ਬਾਈ ਆਪਣਾ?
ਰਵਾਹੀ ਆ।
ਫਰਵਾਹੀ ਪਿੰਡ ਆ ਬਾਈ ਦਾ। ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਬਾਈ ਦਾ ਨੰਬਰ ਮੈਂ ਵਿੱਚ ਬੋਲਤਾ ਬਾਈ ਵੀਡੀਓ ਦੇ। ਓਕੇ ਬਾਈ, ਧੰਨਵਾਦ।